ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਅਸੀਂ ਚੱਲੇ ਆ ਅੱਜ ਫੇਰ ਦਵਾਨ ਤੇ ਅੱਜ ਆ ਪੰਜਵਾਂ ਦਵਾਨ ਵਰਸੀ ਦਾ ਕੱਲ ਨੂੰ ਸਮਾਪਤੀ ਹੈ ਕੱਲ ਨੂੰ ਦਿਨੇ ਹੋਊਗਾ ਹੁਣ ਸ਼ਾਮ ਨੂੰ ਜਾਣੇ ਹੁੰਨੇ ਆ ਬਾਬਾ ਨਰਗੰਦਾਸ ਦੇ ਛੋਟੇ ਖੰਨੇ ਵਰਸੀ ਤੇ ਹਰਮਨ ਹਰਜੀਤ ਨੂੰ ਖੰਨੇ ਨੂੰ ਗਏ ਸਾਰਿਆਂ ਨੂੰ ਬੱਚੇ ਸਾਰੇ ਬਿੰਦੇ ਹਰਜੀਤ ਇਹ ਮਾਣੋ ਨੇ ਸਾਰੇ ਗੁਰਦੁਆਰੇ ਛੱਡਿਆ ਤੇ ਹਰਮਨ ਨੇ ਉਧਰੋਂ ਲਿਆ ਕੇ ਖੰਨੇ ਨੂੰ ਗਏ ਸੀ ਜੇ ਪਹਿਲਾਂ ਹੁਣ ਅਸੀਂ ਜਾਵਾਂਗੇ ਉਹਨਾਂ ਦੀ ਚਾਚੀ ਉਹਨਾਂ ਦੀ ਵੇਟ ਕਰਦੇ ਹਨ ਹਾਂ

ba <susurra> opierako आना नहीं है वागुर नहीं करो वाइगुड़ जी और बाबा जी पड़े

ਇਹ ਨੂੰ ਆਪਣਾ ਵੀ ਪਤਾ ਹੈ ਤੇ ਜਿਹੜਾ ਸਾਹਮਣੇ ਬੈਠਾ ਉਹਦਾ ਵੀ ਪਤਾ ਹੈ ਤਾਂ ਲੱਗਦਾ ਹੈ ਸਾਹਮਣੇ ਕੋਲ ਜਿਹੜਾ ਤੋਂ ਇਹਨਾਂ ਨੇ ਸਾਹਮਣੇ ਹੋਏ ਇਹਨੂੰ ਪਤਾ ਤਾਂ ਨਹੀਂ ਸੱਚਮੁੱਚ ਪਤਾ ਨਹੀਂ ਪਰ ਆਸ ਇਹਨੂੰ ਮਨੋ ਦੀ ਕਮਾਈ ਇਹ ਨਹੀਂ ਰਾਗ ਕੀ ਕਹਿੰਦੀ ਭਗਤੀ પતિ ਦੇ ਮੇਰਾ ਸਮਾ ਆ ਗਿਆ ਮੈਂ ਇਹਨਾਂ ਸਰੀਰ ਛੱਡ ਜਾਣਾ ਹੈ

ਅਗਰ ਜੀ ਕੀ ਇਹਨੇ ਕੂਬਾ ਸ਼੍ਰੀ ਨਹੀਂ ਛੱਡਦਾ ਇਹ ਅੱਜ ਰਾਤ ਨੂੰ ਉਹ ਜਿਹੜਾ ਸਰਕਾਰ ਦਾ ਐਲਾਨ ਕਰਿਆ ਨਾ ਕਿਸੇ ਤੇ ਅਸਲ ਤੋਂ ਸੀਟ ਵੀ ਕਿਹਾ ਉਹ ਪਿੰਡ ਦਾ ਸੀਟ ਰਾਤ ਕੀ ਉਹਨੇ ਵੀ ਰਾਤ ਨੂੰ ਛੇੜ ਛੱਡ ਜਾਣਾ ਉਹਦਾ ਵੀ ਸਵਾ ਆ ਗਿਆ